Swarn Singh Tehna ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬੜੀ ਮਿਹਰਬਾਨੀ ਨਾਗਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਜਸਟਿਸ ਯਸ਼ਵੰਤ ਵਰਮਾ ਦੇ ਘਰ ਸੁਪਰੀਮ ਕੋਰਟ ਦੀ ਟੀਮ ਪਹੁੰਚੀ ਹੈ ਜੀ।
ਬਿਲਕੁਲ ਜੀ ਬਿਲਕੁਲ, ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਜਿਹੜੀ ਤਿੰਨ ਮੈਂਬਰੀ ਟੀਮ ਆ, ਜਸਟਿਸ ਯਸ਼ਵੰਤ ਸ਼ਰਮਾ ਜਿਹੜਾ, ਤੇ ਉਹਦੇ ਮੁਤਲਕ ਜਾਂਚ ਪੜਤਾਲ ਕਰਨ ਦੇ ਲਈ ਅੱਜ ਇਹਨਾਂ ਦੇ ਘਰ ਦੇ ਵਿੱਚ, ਜੱਜ ਸਾਹਿਬ ਦੇ ਘਰ ਦੇ ਵਿੱਚ ਟੀਮ ਪਹੁੰਚੀ ਆ। ਤਾਂ ਚਲੋ ਮੈਂ ਵੈਸੇ ਜੱਜ ਹੋਣ ਕਰਕੇ ਕਹਿ ਰਿਹਾ, ਜਿਸ ਤਰੀਕੇ ਨਾਲ 15 ਕਰੋੜ ਦੀਆਂ ਬੋਰੀਆਂ ਮਿਲੀਆਂ, 15 ਕਰੋੜ ਰੁਪਈਆ ਮਿਲਿਆ, ਜਿਵੇਂ ਅੱਗ ਲੱਗੀ ਆ, ਤੇ ਜਿਸ ਤਰੀਕੇ ਦੇ ਨਾਲ ਬੇਨਕਾਬ ਹੋਈ ਸਾਰੀ ਗੱਲ, ਉਹਦੇ ਤੋਂ ਬਾਅਦ ਭਾਰਤੀ ਮੀਡੀਆ ਦੇ ਇੱਕ ਹਿੱਸੇ ਦੇ ਵਿੱਚ ਤੇ ਆਮ ਲੋਕਾਂ ਦੇ ਵਿੱਚ ਹਰ ਪੱਧਰ ਦੇ ਉੱਤੇ, ਬਹੁਤ ਵੱਡੇ ਪੱਧਰ ਦੇ ਉੱਤੇ ਸਵਾਲ ਖੜੇ ਹੋਏ ਆ। ਸੋ ਗੱਲ ਇਹ ਜੀ ਕਿ ਅੱਜ ਇੱਥੇ ਤਿੰਨ ਮੈਂਬਰੀ ਟੀਮ ਪਹੁੰਚੀ ਆ, 45 ਮਿੰਟ ਦੇ ਕਰੀਬ ਇਹਨਾਂ ਦੇ ਘਰ ਦੇ ਵਿੱਚ ਕਹਿੰਦੇ ਵੀ ਪੜਤਾਲ ਕੀਤੀ ਗਈ ਆ। ਇਹਦੇ ਵਿੱਚ ਪਤਾ ਲੱਗਾ ਜੀ, ਇੱਕ ਤਾਂ ਸੀਗੇ ਜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ, ਦੂਜੇ ਹਿਮਾਚਲ ਪ੍ਰਦੇਸ਼ ਹਾਈ ਕੋਰਟ ਦੇ ਚੀਫ ਜਸਟਿਸ GS Sandhawalia ਤੇ ਕਰਨਾਟਕ ਹਾਈ ਕੋਰਟ ਦੇ ਜਸਟਿਸ ਅਨੂ ਸ਼ਿਵਰਾਮਨ, ਇਹ ਸ਼ਾਮਲ ਸੀਗੇ। ਸੋ ਇਹਨਾਂ ਦੇ ਵੱਲੋਂ ਕੀ ਚੀਜ਼ਾਂ
ਹੈਲੋ ਟਹਿਣਾ ਜੀ, ਆਵਾਜ਼ ਆ ਰਹੀ ਹੈ ਮੇਰੀ?
ਬਿਲਕੁਲ ਬਿਲਕੁਲ, ਮੈਨੂੰ ਪੂਰੀ ਆਵਾਜ਼ ਆ ਰਹੀ ਹੈ ਜੀ।
ਤੁਹਾਡੀ ਆਵਾਜ਼ ਵਿੱਚੋਂ ਗਾਇਬ ਰਹੀ ਹੈ।
ਅੱਛਾ ਜੀ,
ਦੁਬਾਰਾ ਦੱਸੋ ਸਾਨੂੰ।
ਮੈਂ ਕਿਹਾ ਜੀ ਅੱਜ ਤਿੰਨ ਮੈਂਬਰੀ ਕਮੇਟੀ ਆ ਜਿਹੜੀ,
ਜਸਟਿਸ ਸੰਧਾਵਾਲੀਆ ਤੋਂ ਬਾਅਦ ਦੱਸੋ।
ਬਿਲਕੁਲ, ਜਸਟਿਸ ਸੰਧਾਵਾਲੀਆ ਤੇ ਜਿਹੜੇ ਇੱਕ ਹੈਗੇ ਜੀ ਕਰਨਾਟਕ ਹਾਈ ਕੋਰਟ ਦੇ ਜੱਜ ਅਨੂ ਸ਼ਿਵਰਾਮਨ, ਇਹ ਜਿਹੜੇ ਤਿੰਨ ਜਣੇ ਜੱਜ ਨੇ, ਇਹਨਾਂ ਦੇ ਵੱਲੋਂ 45 ਮਿੰਟ ਇਹਨਾਂ ਦੇ ਘਰ ਦੇ ਵਿੱਚ ਪੜਤਾਲ ਕੀਤੀ ਗਈ ਆ। ਇਹ ਵਿੱਚੋਂ ਕੀ ਨਿਕਲੂਗਾ, ਕੀ ਕੀ ਸਬੂਤ ਮਿਲੇ ਆ, ਕੀ ਕੀ ਜਾਣਕਾਰੀਆਂ ਇਕੱਤਰ ਕੀਤੀਆਂ, ਇਹਦੇ ਬਾਰੇ ਤਾਂ ਕੁਝ ਪਤਾ ਨਹੀਂਗਾ, ਪਰ ਇਹ ਆ ਵੀ ਤਿੰਨ ਜੱਜਾਂ ਦੇ ਵੱਲੋਂ ਅੱਜ ਇਹਦੇ ਘਰ ਦੇ ਵਿੱਚ ਜਾ ਕੇ, ਯਸ਼ਵੰਤ ਦੇ ਘਰ ਦੇ ਵਿੱਚ ਜਾ ਕੇ ਪੜਤਾਲ ਕੀਤੀ ਗਈ ਹੈ।
ਉਧਰ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਬਾਰੇ ਵਿੱਚ ਕੀ ਖਬਰ ਹੈ ਜੀ?
ਬਿਲਕੁਲ ਜੀ, ਜਾਣਕਾਰੀ ਇਹ ਪ੍ਰਾਪਤ ਹੋਈ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਬਾਰੇ ਕਿ 22 ਅਪ੍ਰੈਲ ਨੂੰ ਅੰਮ੍ਰਿਤਪਾਲ ਸਿੰਘ ਦੀ NSA ਨੇ ਖਤਮ ਹੋ ਜਾਣਾ। ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ ਸੀਗਾ, ਜਿਹਦੇ ਵਿੱਚ ਬਾਅਦ ਚ ਵਾਧਾ ਵੀ ਕੀਤਾ ਗਿਆ, ਇਹਦੀ ਸਮਾਪਤੀ ਹੋ ਜਾਣੀ ਜੀ 22 ਅਪ੍ਰੈਲ ਨੂੰ। ਸੋ ਮੰਨਿਆ ਜਾ ਰਿਹਾ ਜੀ 22 ਅਪ੍ਰੈਲ ਤੋਂ ਬਾਅਦ ਅੰਮ੍ਰਿਤਪਾਲ ਨੂੰ ਵੀ ਪੰਜਾਬ ਦੇ ਵਿੱਚ ਲਿਆ ਕੇ ਪੁਲਿਸ ਉਵੇਂ ਆਪਦੀ ਬਣਦੀ ਸਰਦੀ ਕਾਰਵਾਈ ਕਰੂਗੀ, ਯਾਨੀ ਕਿ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਵੀ ਸ਼ਿਫਟ ਹੋ ਜਾਣਾ, ਜਿਵੇਂ ਕਿ ਪਿਛਲੇ ਦਿਨੀ ਉਹਦੇ 7 ਸਾਥੀ ਇੱਥੇ ਸ਼ਿਫਟ ਹੋਏ ਆ। ਇਹ ਵੀ ਪਤਾ ਲੱਗਾ ਵੀ ਅੰਮ੍ਰਿਤਪਾਲ ਦੇ ਸਾਥੀ ਪਪਲਪ੍ਰੀਤ ਸਿੰਘ ਦੀ 10 ਅਪ੍ਰੈਲ ਤੋਂ ਬਾਅਦ ਪੰਜਾਬ ਦੇ ਵਿੱਚ ਵਾਪਸੀ ਸੰਭਵ ਆ। ਸੋ ਵੇਹਨੇ ਭਾਈ ਇਹਨਾਂ ਦੇ ਵਾਪਸ ਆਉਣ ਦੇ ਨਾਲ ਪੰਜਾਬ ਦੀ ਰਾਜਨੀਤੀ ਕੀ ਕਰਵਟ ਲੈਂਦੀ ਆ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪੰਜਾਬ ਦੇ ਵਿੱਚ ਆਉਣ ਤੋਂ ਬਾਅਦ ਕੀ ਕੀ ਕਾਰਵਾਈਆਂ ਨਵੇਂ ਸਿਰੇ ਤੋਂ ਸ਼ੁਰੂ ਹੁੰਦੀਆਂ ਜੀ।
ਜਲੰਧਰ ਤੋਂ ਕਾਂਗਰਸ ਦੇ MLA ਪ੍ਰਗਟ ਸਿੰਘ ਉਹਨਾਂ ਨੇ ਬੜਾ ਸਨਸਨੀਖੇਜ਼ ਦਾਅਵਾ ਕੀਤਾ ਜੀ। ਉਹ ਕਹਿੰਦੇ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਉਹਨਾਂ ਦਾ ਇਹ ਆਖਰੀ ਸੈਸ਼ਨ ਹੈ।
ਦੇਖੋ ਜੀ, ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੇ ਅੰਦਾਜ਼ੇ ਲੱਗ ਰਹੇ ਆ ਕਿ ਇੱਕ ਹਫ਼ਤੇ ਦੇ ਵਿੱਚ, 10 ਦਿਨ ਦੇ ਵਿੱਚ ਵਿੱਚ ਤੇ ਜਿਹੜੀ ਇਸ ਵੇਲੇ ਪੰਜਾਬ ਦੀ ਵਜ਼ਾਰਤ ਆ, ਇਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਬਦਲਾਅ ਹੋਣਾ। ਸੰਜੀਵ ਅਰੋੜਾ ਨੇ ਇਹਦੇ ਵਿੱਚ ਸ਼ਾਮਲ ਹੋ ਜਾਣਾ ਮੰਤਰੀ ਮੰਡਲ ਦੇ ਵਿੱਚ। ਇੱਕ ਦੋਵਾਂ ਦੀ ਛੁੱਟੀ ਹੋਣੀ ਆ, ਦੋ ਤਿੰਨ ਕਹਿੰਦੇ ਨਵੇਂ ਚਿਹਰੇ ਸ਼ਾਮਲ ਹੋ ਜਾਣੇ ਆ। ਕੱਲ ਵੀ ਆਪਾਂ red FM ਤੇ ਜਾਣਕਾਰੀ ਸਾਂਝੀ ਕੀਤੀ ਸੀ ਵੀ ਕੁੱਲ ਪੰਜਾਬ ਦੇ 18 ਮੰਤਰੀ ਬਣ ਸਕਦੇ ਆ। ਇਸ ਵੇਲੇ 16, ਭਾਵੇਂ 17 ਬਣਾ ਲਓ ਤੇ ਭਾਵੇਂ 18 ਬਣਾ ਲਓ ਤੇ ਭਾਵੇਂ 16 ਹੀ ਰੱਖੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਪਰ ਵੱਧ ਤੋਂ ਵੱਧ 18 ਹੋ ਸਕਦੇ ਆ। ਪਰ ਇਹ ਆ ਵੀ ਹੁਣ 16 ਤੋਂ 17 ਤਾਂ ਹੋਣ ਲੱਗੇ ਆ ਕਿਉਂਕਿ ਸੰਜੀਵ ਅਰੋੜਾ ਹੋਰੀ ਆਉਣ ਲੱਗੇ ਵਿੱਚ। ਪਰ ਅੱਜ ਪ੍ਰਗਟ ਸਿੰਘ ਹੋਰਾਂ ਨੇ ਖੁਲਾਸਾ ਇਹ ਕੀਤਾ, ਉਹ ਕਹਿੰਦੇ ਵੀ ਮੈਂ ਦੋ ਟੁੱਕੇ ਗੱਲ ਕਹਿਣਾ ਕਿ ਜਿਹੜਾ ਇਹ ਬਜਟ ਸੈਸ਼ਨ ਆ, ਇਹ ਕੁਲਤਾਰ ਸਿੰਘ ਸੰਧਵਾਂ ਹੋਰਾਂ ਦਾ ਸਪੀਕਰ ਦੇ ਤੌਰ ਦੇ ਉੱਤੇ ਆਖਰੀ ਬਜਟ ਸੈਸ਼ਨ ਆ। ਫਿਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਪੰਜਾਬ ਦੇ ਵਿੱਚ ਬਹੁਤ ਕੁਝ ਇਸ ਵੇਲੇ ਹੋਣਾ ਬਾਕੀ ਹੈ। ਜਿਹੜੇ ਮਾਈਨਿੰਗ ਮੰਤਰੀ ਆ, ਉਹਨਾਂ ਦੀ ਵੀ ਛੁੱਟੀ ਦੀ ਕਹਿੰਦੇ ਜੀ ਪੂਰੀ ਪੂਰੀ ਆਸ ਹੈਗੀ ਆ। ਉਹ ਕਹਿੰਦੇ ਵੀ ਪੰਜਾਬ ਦੀ ਸਰਕਾਰ 3 ਸਾਲਾਂ ਦੇ ਵਿੱਚ ਸਿਰਫ ਤੇ ਸਿਰਫ ਮੰਤਰੀ ਬਦਲ ਰਹੀ ਆ, ਸਿਰਫ ਤੇ ਸਿਰਫ ਵਿਭਾਗ ਹੀ ਬਦਲੇ ਜਾ ਰਹੇ ਆ, ਇਹਦੇ ਵਿੱਚ ਹੋਰ ਕੋਈ ਤਬਦੀਲੀ ਨਹੀਂ ਆ ਰਹੀ ਜੀ।
ਤੇ ਕਿਸਾਨੀ ਮੋਰਚਾ ਜਿਹੜਾ ਲੱਗਾ ਹੋਇਆ ਸੀ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਉੱਤੇ, ਉਹਨੂੰ ਤਿੱਤਰ ਬਿੱਤਰ ਕਰਨ ਵੇਲੇ ਕਹਿੰਦੇ ਪੁਲਿਸ ਨੇ ਬੇਅਦਬੀ ਵੀ ਕੀਤੀ ਹੈ।
ਬਿਲਕੁਲ ਜੀ, ਅੱਜ ਕਿਸਾਨ ਆਗੂਆਂ ਦੇ ਵੱਲੋਂ ਪਤਾ ਲੱਗਾ ਜੀ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖੀ ਗਈ ਹੈ ਕਿ ਭਾਈ ਇੱਥੇ ਬੇਅਦਬੀ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਸੀਗਾ, ਪਿਛਲੇ 4 ਮਹੀਨਿਆਂ ਤੋਂ ਇੱਥੇ ਜਪਜੀ ਸਾਹਿਬ ਦੇ ਲਗਾਤਾਰ ਅਖੰਡ ਜਾਪ ਚੱਲ ਰਹੇ ਸੀ, ਜਿਹੜੇ ਕਿ ਵੱਡੇ ਆਕਾਰ ਦੀ ਚੌਪਈ ਸਾਹਿਬ ਦੀ ਪੋਥੀ ਤੋਂ ਕੀਤੇ ਜਾ ਰਹੇ ਸੀ, ਜਿਹਦਾ ਤਕਰੀਬਨ 48 ਘੰਟਿਆਂ ਤੋਂ ਬਾਅਦ ਭੋਗ ਪਾ ਕੇ ਫੇਰ ਜਾਪ ਆਰੰਭ ਕਰ ਦਿੱਤਾ ਜਾਂਦਾ ਸੀ। ਤੇ ਜਿਸ ਦਿਨ ਇਹਨਾਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੁਲਡੋਜ਼ਰ ਚਲਾਇਆ, ਜਿਸ ਦਿਨ ਇਹਨਾਂ ਨੇ ਕਿਸਾਨਾਂ ਨੂੰ ਖਿੰਡਾਇਆ, ਜਿਸ ਦਿਨ ਇਹਨਾਂ ਨੇ ਕਿਸਾਨਾਂ ਨੂੰ ਤਾੜਿਆ ਬੱਸਾਂ ਦੇ ਵਿੱਚ, ਜਿਸ ਦਿਨ ਇਹਨਾਂ ਨੇ ਮੋਰਚੇ ਤਹਿਸ ਨਹਿਸ ਕੀਤੇ ਆ, ਉਸ ਦਿਨ ਇਹਨਾਂ ਨੇ ਅਖੰਡ ਜਾਪ ਦੇ ਵਿੱਚ ਆ ਕੇ ਵਿਘਨ ਪਾਇਆ। ਇਹਨਾਂ ਦੇ ਵੱਲੋਂ ਉਹ ਰੋਕ ਦਿੱਤਾ ਗਿਆ, ਪਾਠ ਰੋਕ ਦਿੱਤਾ ਗਿਆ। ਇਸ ਕਰਕੇ ਬੇਅਦਬੀ ਕੀਤੀ ਗਈ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖੀ ਗਈ ਆ। ਜਥੇਦਾਰ ਸਾਹਿਬ ਹੁਣ ਇਸ ਮਸਲੇ ਦੇ ਉੱਤੇ ਕੁਲਦੀਪ ਸਿੰਘ ਗੜਗੱਜ ਸਾਹਿਬ ਕੀ ਨੋਟਿਸ ਲੈਂਦੇ ਆ, ਇਹ ਵਕਤ ਬਿਆਨ ਕਰੂਗਾ। ਪਰ ਅੱਜ ਇਹ ਖਬਰ ਬੜੀ ਵੱਡੀ ਆ ਕਿ ਭਾਈ ਉਸ ਦਿਨ ਆਹ ਕੁਝ ਵੀ ਹੋਇਆ ਜੀ।
ਤੇ ਇੱਕ ਖਬਰ ਆ ਰਹੀ ਹੈ ਜੀ ਉਧਰੋਂ ਕਿ ਪੰਜਾਬ ਸਰਕਾਰ ਨੇ ਸ਼ੰਭੂ ਬਾਰਡਰ ਤੇ ਖਨੌਰੀ ਮੋਰਚੇ ਤੇ ਜਿਹੜੀ ਕਾਰਵਾਈ ਕੀਤੀ ਹੈ ਉਸ ਨੂੰ ਸਹੀ ਕਰਾਰ ਦਿੱਤਾ ਹੈ।
ਹਾਂ ਬਿਲਕੁਲ ਜੀ, ਮੈਂ ਖੁਦ ਇਸ ਗੱਲ ਦੇ ਉੱਤੇ ਹੈਰਾਨ ਰਹਿ ਗਿਆ ਕਿਉਂਕਿ ਕੱਲ ਤਾਂ ਇਹ ਜਾਣਕਾਰੀ ਉੱਭਰ ਕੇ ਸਾਹਮਣੇ ਆਈ ਨਹੀਂ ਸੀ। ਕੱਲ ਤਾਂ ਇੰਨੀ ਜਾਣਕਾਰੀ ਸੀ ਵੀ ਜਿਹੜਾ ਡੱਲੇਵਾਲ ਹੋਰੀਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਪੁਲਿਸ ਨੇ ਕਿਹਾ ਜੀ ਉਹਨਾਂ ਨੂੰ ਤਾਂ ਅਸੀਂ ਹਸਪਤਾਲ ਦੇ ਵਿੱਚ ਦਾਖਲ ਕੀਤਾ ਹੈਗਾ, ਤੇ ਇਹ ਜਿਹੜਾ ਹਸਪਤਾਲ ਆ ਪਟਿਆਲੇ ਦੇ ਵਿੱਚ ਇੱਕ ਹਸਪਤਾਲ ਆ, ਉਹਦੇ ਵਿੱਚ ਕਹਿੰਦੇ ਜੀ ਦਾਖਲ ਕੀਤਾ ਗਿਆ। ਹੁਣ ਦੂਜੀ ਮਹੱਤਵਪੂਰਨ ਗੱਲ ਇਹਦੇ ਵਿੱਚ ਹੋਰ ਆ ਗਈ ਆ, ਉਹ ਇਹ ਹੈ ਜੀ ਕਿ ਇਸ ਹਲਫਨਾਮੇ ਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਜਦੋਂ ਕੇਂਦਰ ਦੀ ਸਰਕਾਰ ਨਾਲ ਵਾਰਤਾ ਫੇਲ ਹੋ ਗਈ, ਤੇ ਇਹ ਮੀਟਿੰਗ ਸਿਰੇ ਨਹੀਂ ਲੱਗੀ ਤੇ ਫਿਰ ਕਿਸਾਨਾਂ ਨੇ ਬੈਰੀਕੇਡ ਤੋੜ ਕੇ ਹਰਿਆਣੇ ਦੇ ਵੱਲ ਜਾਣ ਦੀ ਕੋਸ਼ਿਸ਼ ਕਰਨੀ ਸੀ ਤੇ ਫਿਰ ਮਾਹੌਲ ਤਣਾਅਪੂਰਨ ਹੋਣਾ ਸੀ, ਜਿਹਦੇ ਕਰਕੇ ਭਾਈ ਉਹ ਕਹਿੰਦੇ ਜੀ ਰੋਕਿਆ ਗਿਆ। ਸੋ ਗੱਲ ਇਹ ਹੈ ਜੀ ਕਿ ਉਹਨਾਂ ਨੇ ਕਿਹਾ ਕਿ ਭਾਈ ਅਸੀਂ ਇਸ ਕਰਕੇ ਇਹ ਉਠਾਏ ਆ ਕਿਸਾਨ, ਇਸ ਕਰਕੇ ਅਸੀਂ ਸਾਰਾ ਕੁਝ ਕੀਤਾ ਹੈਗਾ। ਸੋ ਗੱਲ ਇਹ ਕਿ ਪੰਜਾਬ ਦੇ ਕਿਸਾਨ ਵੀ ਇਸ ਗੱਲ ਦੇ ਉੱਤੇ ਅਚੰਭਤ ਅਤੇ ਆਮ ਲੋਕ ਵੀ ਅਚੰਭਤ ਹੋਣੇ ਕੁਦਰਤੀ ਹੈ ਕਿ ਜਿਹੜੇ ਕਿਸਾਨ 13 ਮਹੀਨੇ ਬੈਰੀਕੇਡ ਤੋੜ ਕੇ ਨਹੀਂ ਅੱਗੇ ਗਏ, ਜਿਹੜੇ ਕਿਸਾਨ 13 ਮਹੀਨਿਆਂ ਤੋਂ ਅੱਥਰੂ ਗੈਸ ਦੇ ਗੋਲੇ ਤੇ ਡਾਂਗਾਂ ਤੇ ਗੋਲੀਆਂ ਖਾ ਕੇ ਇੱਕ ਥਾਂ ਤੇ ਬੈਠੇ ਰਹੇ ਆ, ਉਹਨਾਂ ਨੇ ਭਾਈ ਹੁਣ ਬੈਰੀਕੇਡ ਤੋੜ ਕੇ ਜਾਣਾ ਸੀ। ਪਤਾ ਨਹੀਂ ਕਿਹੜੀ ਇਹਨਾਂ ਨੂੰ ਏਜੰਸੀ ਨੇ ਜਾਣਕਾਰੀ ਦਿੱਤੀ ਹੈ ਜੀ।
ਤੇ ਪੰਜਾਬੀ ਨੌਜਵਾਨ ਜਿਹੜੇ ਗਏ ਸੀ ਜੀ ਹਿਮਾਚਲ ਪ੍ਰਦੇਸ਼ ਵਿੱਚ, ਕਹਿੰਦੇ ਉਹਨਾਂ ਨੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਨੂੰ।
ਹਾਂ ਬਿਲਕੁਲ ਜੀ, ਇਹ ਨਾ ਕੁੱਲੂ ਦੇ ਵਿੱਚ ਗਏ ਸੀਗੇ ਜੀ ਘੁੰਮਣ ਫਿਰਨ ਦੇ ਲਈ ਮੁੰਡੇ। ਦੇਖੋ ਕਈ ਲੋਕ ਹੁੰਦੇ ਆ ਉਲਾਰਵਾਦੀ ਜਿਹੜੇ ਕਹਿੰਦੇ ਹੁੰਦੇ ਲਓ ਜੀ ਪੰਜਾਬੀਆਂ ਨਾਲ ਧੱਕਾ ਹੋ ਰਿਹਾ, ਇਹ ਜੀ ਹੋਰ ਸੂਬੇ ਦੀ ਸਰਕਾਰ ਹੋਣ ਕਰਕੇ ਸਾਡੇ ਨਾਲ ਇਉਂ ਹੋ ਰਿਹਾ। ਇਹ ਹਰ ਥਾਂ ਤੇ ਸਣਕੀ ਬਣ ਕੇ ਨਹੀਂ ਇਹਦਾ ਉੱਤਰ ਕੱਢਿਆ ਜਾ ਸਕਦਾ। ਜਿਹੜਾ ਬੰਦਾ ਗਲਤ ਆ, ਜਿੱਥੇ ਵੀ ਗਲਤ ਆ, ਉਹ ਗਲਤ ਹੀ ਰਹੂਗਾ। ਹੁਣ ਆਪਾਂ ਕਹੀਏ ਜੀ ਕਿ ਫਲਾਣੇ ਕਿਹੜਾ ਏਦਾਂ ਗਲਤੀ ਕਰਦੇ ਨਹੀਂ, ਆਪਾਂ ਉਹਨਾਂ ਤੋਂ ਕੀ ਲੈਣਾ ਜਦੋਂ ਸਾਡੇ ਪੰਜਾਬੀਆਂ ਦੇ ਬਾਰੇ ਪਹਿਲੀ ਜਾਣਕਾਰੀ ਆਈ ਆ। ਜਿਹੜੇ ਪੰਜਾਬ ਦੇ ਮੁੰਡੇ ਆ ਉਹ ਕੁੱਲੂ ਦੇ ਵਿੱਚ ਘੁੰਮਣ ਗਏ, ਉੱਥੇ ਹੋਟਲ ਦੇ ਵਿੱਚ ਬਦਮਾਸ਼ੀ ਕੀਤੀ ਆ, ਹੁੜਦੰਗ ਮਚਾਇਆ, ਉਹਨਾਂ ਦੇ ਭਾਂਡੇ ਟੀਂਡੇ ਤੋੜੇ ਆ, ਉਹਨਾਂ ਨੂੰ ਗਾਲ ਦੁੱਪੜ ਦੀ ਵਰਤੋਂ ਕੀਤੀ ਆ, ਮਾੜਾ ਚੰਗਾ ਕੁਝ ਕੀਤਾ ਹੈਗਾ। ਉਸ ਤੋਂ ਬਾਅਦ ਇਹਨੇ ਪੁਲਿਸ ਬੁਲਾ ਲਈ, ਪੁਲਿਸ ਨੇ ਪਰਚਾ ਦਰਜ ਕਰ ਲਿਆ। ਸੋ ਜਦੋਂ ਵੀ ਆਉਂਦੀ ਹੈ ਜੀ ਖਬਰ ਕਿ ਭਾਈ ਆਹ ਏਦਾਂ ਹੋ ਗਿਆ, ਕਈ ਲੋਕ ਕਹਿ ਦਿੰਦੇ ਜੀ ਕਿ ਇਹ ਤਾਂ ਜਾਣਬੁੱਝ ਕੇ ਪੰਜਾਬੀਆਂ ਨਾਲ ਧੱਕਾ ਕੀਤਾ ਜਾ ਰਿਹਾ। ਧੱਕਾ ਧੁੱਕਾ ਹਰ ਥਾਂ ਤੇ ਨਹੀਂ ਹੁੰਦਾ, ਧੱਕਾ ਕਈ ਥਾਵਾਂ ਤੇ ਹੁੰਦਾ, ਜਿਹੜਾ ਹੁੰਦਾ ਉਹਨੂੰ ਗਲਤ ਕਹਿਣਾ ਬਣਦਾ। ਪਰ ਆਪਦੇ ਭਾਈਚਾਰੇ ਦੇ ਵੱਲੋਂ ਵੀ ਜੇਕਰ ਜੇ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮੈਂ ਕਿਤੇ ਜਾ ਕੇ ਗਲਤ ਕੁਝ ਕਰਾਂ, ਇਹ ਐਉਂ ਥੋੜੀ ਵੀ ਪੰਜਾਬੀਆਂ ਦੇ ਪ੍ਰਤੀ ਕੋਈ ਏਦਾਂ ਕੀਤਾ ਜਾ ਰਿਹਾ। ਹੋ ਸਕਦਾ ਮੈਂ ਕੋਈ ਨਾ ਕੋਈ ਗਲਤੀ ਐਸੀ ਕੀਤੀ ਹੋਵੇ ਤਾਂ ਮੇਰੇ ਤੇ ਕਾਰਵਾਈ ਹੋ ਰਹੀ ਹੋਵੇ। ਸੋ ਇਹ ਗੱਲ ਹੈ ਜੀ ਕਿ ਜਦੋਂ ਵੀ ਗਰਮੀਆਂ ਆਉਂਦੀਆਂ, ਜਦੋਂ ਵੀ ਇਹੋ ਜਿਹਾ ਜੇ ਪੰਜਾਬੀ ਘੁੰਮਣ ਫਿਰਨ ਜਾਂਦੇ ਆ, ਉਦੋਂ ਕਈ ਵਾਰੀ ਪੰਜਾਬੀਆਂ ਦੀਆਂ, ਕਈ ਵਾਰੀ ਗੈਰ ਪੰਜਾਬੀਆਂ ਦੀਆਂ ਇਸ ਤਰੀਕੇ ਦੀਆਂ ਖਬਰਾਂ ਆ ਜਾਂਦੀਆਂ ਜੀ।
ਹੂੰ ਹੂੰ ਤੇ ਉਧਰ ਨਰੈਣ ਸਿੰਘ ਚੌੜਾ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਹੈ ਜੀ।
ਹਾਂ ਬਿਲਕੁਲ ਜੀ, ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਗਈ ਹੈ ਜੀ। ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਇਸ ਕਰਕੇ ਮਿਲੀ ਹੈ ਕਿਉਂਕਿ ਅਦਾਲਤ ਨੇ ਕਿਹਾ ਵੀ 4 ਮਹੀਨੇ ਉਹਨੂੰ ਇਸ ਵੇਲੇ ਜੇਲ੍ਹ ਦੇ ਵਿੱਚ ਹੋ ਗਏ ਆ ਤੇ ਹੁਣ ਇਹਦੇ ਵਿੱਚ ਕਹਿੰਦੇ ਵੀ ਕੋਈ ਹੋਰ ਵੱਖਰੀ ਜਾਂਚ ਪੜਤਾਲ ਦੀ ਕਰਨ ਦੀ ਲੋੜ ਨਹੀਂ ਜਾਪਦੀ। ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਗਈ ਆ, ਉਹ ਆਪਣੇ ਟੱਬਰ ਦੇ ਵਿੱਚ ਆ ਗਿਆ। ਨਰੈਣ ਸਿੰਘ ਚੌੜਾ ਦੇ ਪੁੱਤ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਉਹਨਾਂ ਨੂੰ ਜ਼ਮਾਨਤ ਮਿਲ ਗਈ ਆ। ਦੂਜੀ ਮਹੱਤਵਪੂਰਨ ਗੱਲ ਇਹ ਹੈਗੀ ਆ ਵੀ ਨਰੈਣ ਸਿੰਘ ਚੌੜਾ ਬਾਰੇ ਜਾਣਦੇ ਹੀ ਸਾਰੇ ਵੀ ਜਦੋਂ ਸੁਖਬੀਰ ਸਿੰਘ ਬਾਦਲ ਤੇ ਧਾਰਮਿਕ ਸੇਵਾ ਕਹਿ ਲਈਏ ਜਾਂ ਸਜ਼ਾ ਕਹਿ ਲਈਏ ਉਹਦਾ ਭੁਗਤਾਨ ਕਰ ਰਿਹਾ ਸੀ, ਉਦੋਂ ਚੌੜਾ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਤੋਂ ਬਾਅਦ ਉਹਨੂੰ ਫੜ ਲਿਆ ਗਿਆ, ਜਿਹਦੇ ਤੋਂ ਬਾਅਦ ਰਾਜਨੀਤੀ ਵੀ ਭਖੀ ਹੈ। ਪਰ ਹੁਣ ਜਾਣਕਾਰੀ ਆਈ ਹੈ ਕਿ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਗਈ ਹੈ
ਜੀ। ਤੇ ਇੱਕ ਖਬਰ ਆ ਰਹੀ ਹੈ ਜੀ ਕਿ ਪਾਸਟਰ ਬਲਜਿੰਦਰ ਸਿੰਘ ਮਾਮਲੇ ਦੇ ਵਿੱਚ ਔਰਤ ਜਿਹੜੀ ਸੀ, ਪੀੜਤ ਔਰਤ ਸੀ, ਉਹ ਮਹਿਲਾ ਕਮਿਸ਼ਨ ਅੱਗੇ ਪੇਸ਼ ਹੋਈ ਹੈ।
ਹਾਂ ਬਿਲਕੁਲ ਜੀ, ਜਿਹੜੇ ਪਾਸਟਰ ਬਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਖਬਰ ਆਈ ਹੈ ਕਿ ਜਿਹੜੀ ਔਰਤ ਦੇ ਵੱਲੋਂ ਦੋਸ਼ ਲਾਏ ਗਏ ਸੀ ਕਿ ਬਜਿੰਦਰ ਸਿੰਘ ਦੇ ਵੱਲੋਂ, ਪਾਸਟਰ ਦੇ ਵੱਲੋਂ ਮੇਰੇ ਨਾਲ ਸਰੀਰਕ ਛੇੜਖਾਨੀ ਕੀਤੀ ਗਈ ਆ, ਮੈਨੂੰ WhatsApp ਦੇ ਉੱਤੇ ਗੰਦੇ ਮੰਦੇ ਮੈਸੇਜ ਭੇਜੇ ਗਏ, ਮੈਨੂੰ ਉਹਨੇ ਆਪਣੇ ਕੈਬਨ ਦੇ ਵਿੱਚ ਬੁਲਾ ਕੇ ਕਈ ਤਰ੍ਹਾਂ ਦੇ ਗਲਤ ਕੰਮ ਕੀਤੇ ਤੇ ਉਹਦੇ ਉੱਤੇ ਪਰਚਾ ਦਰਜ ਹੋਇਆ ਸੀ ਬਜਿੰਦਰ ਸਿੰਘ ਦੇ ਉੱਤੇ। ਪਹਿਲਾਂ ਤਾਂ ਉਹ ਭੱਜਿਆ ਰਿਹਾ, ਅੰਡਰਗਰਾਉਂਡ ਰਿਹਾ ਤੇ ਹੁਣ ਪਤਾ ਲੱਗਾ ਤੇ ਭਾਈ ਉਹਦੇ ਵੱਲੋਂ ਕੱਲ੍ਹ ਜਾਂ ਪਰਸੋਂ ਦੀ ਖਬਰ ਆ ਵੀ ਭਾਈ ਉਹਨੇ ਅਦਾਲਤ ਦੇ ਵਿੱਚ ਸਰੈਂਡਰ ਕਰਤਾ ਸੀਗਾ। ਦੂਜੀ ਗੱਲ ਹੈ ਜੀ ਕਿ ਅੱਜ ਜਿਹੜੀ ਇਹ ਔਰਤ ਆ ਜਿਹਨੇ ਦੋਸ਼ ਲਾਏ ਸੀ, ਉਹ ਕੌਮੀ ਮਹਿਲਾ ਕਮਿਸ਼ਨ ਦੇ ਮੂਹਰੇ ਪੇਸ਼ ਹੋਈ ਆ। ਹੁਣ ਦੇਖਦੇ ਆ ਭਾਈ ਕੀ ਕੀ ਅੱਗੇ ਕਾਰਵਾਈ ਹੁੰਦੀ ਹੈ। ਪਰ ਲੰਘੇ ਕੱਲ੍ਹ ਇੱਕ ਹੋਰ ਵੀਡੀਓ ਸਾਹਮਣੇ ਆਈ, 6 ਮਿੰਟ ਤੇ ਕੁਝ ਸਕਿੰਟ ਦੀ ਵੀਡੀਓ ਆ, ਜਿਹਦੇ ਵਿੱਚ ਇਹੀ ਬਜਿੰਦਰ ਸਿੰਘ ਪਾਸਟਰ ਆ ਜਿਹੜਾ, ਉਹ ਆਪਦੇ ਦਫ਼ਤਰ ਦੇ ਵਿੱਚ ਇੱਕ ਔਰਤ ਦੇ ਮੂੰਹ ਤੇ ਚਪੇੜਾਂ ਮਾਰ ਰਿਹਾ, ਇੱਕ ਮੁੰਡੇ ਦੇ ਮੂੰਹ ਤੇ ਚਪੇੜਾਂ ਮਾਰ ਰਿਹਾ। ਹੁਣ ਇਹ ਵੀਡੀਓ ਬੜੀ ਵਾਇਰਲ ਹੋ ਗਈ ਹੈ ਜੀ।
ਹੂੰ ਹੂੰ ਤੇ ਮੌਸਮ ਦਾ ਕੀ ਹਾਲ ਚਾਲ ਹੈ ਜੀ?
ਦੇਖੋ ਜੀ, ਪੰਜਾਬ ਦੇ ਵਿੱਚ ਮੌਸਮ ਗਰਮ ਹੈ। ਪੰਜਾਬ ਦੇ ਵਿੱਚ ਅੱਜ 31 ਤੋਂ ਲੈ ਕੇ 32 ਡਿਗਰੀ ਤੱਕ ਟੈਂਪਰੇਚਰ ਸੀ। ਪੰਜਾਬ ਦੇ ਵਿੱਚ ਲਗਾਤਾਰ ਗਰਮੀ 'ਚ ਵਾਧਾ ਹੋ ਰਿਹਾ। ਪੰਜਾਬ ਦੇ ਵਿੱਚ ਆਉਂਦੇ 48 ਘੰਟੇ ਦੇ ਵਿੱਚ ਗਰਮੀ ਹੋਰ ਵਧਣ ਦੀ ਸੰਭਾਵਨਾ ਹੈਗੀ ਆ। ਪੰਜਾਬ ਦੇ ਵਿੱਚ ਅੱਜ ਤਿੱਖੀ ਧੁੱਪ ਨਿਕਲੀ ਆ, ਮੁੜਕੋ ਮੁੜਕੀ ਵਾਲੀ। ਚਲੋ ਇਹ ਤਾਂ ਹਲੇ ਗਰਮੀ ਦਾ, ਧੁੱਪ ਦਾ, ਤਾਪਮਾਨ ਦਾ ਮੈਂ ਮੰਨਦਾ ਆਗਾਜ਼ ਹੀ ਆ, ਹਲੇ ਤਾਂ ਬਹੁਤ ਕੁਝ ਹੋਣਾ ਬਾਕੀ ਆ। 45 ਤੋਂ 47 ਤੱਕ ਟੈਂਪਰੇਚਰ ਪਹੁੰਚਣਾ ਜੀ।
ਜੀ ਬਹੁਤ ਮਿਹਰਬਾਨੀ ਟਹਿਣਾ ਜੀ, ਖਬਰਾਂ ਦੀ ਸਾਂਝ ਪਾਉਣ ਲਈ ਬਹੁਤ ਬਹੁਤ ਧੰਨਵਾਦ ਜੀ।
ਬੜੀ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।